ਆ ਦੇਖੋ ਜੀ, ਮੈਂ ਤੁਹਾਨੂੰ ਵਰਕ ਦਿਖਾਵਾਂ। ਇਹ ਮੇਰੇ ਸਟੂਡੈਂਟ ਨੇ ਫਸਟ ਦਿਨ ਆਏ ਆ ਤੇ ਵਿਚਾਰਿਆਂ ਨੇ ਫਸਟ ਡੇ ਦੇ ਵਿੱਚ ਹੀ ਕਿੰਨਾ ਸੋਹਣਾ ਕੰਮ ਕਰ ਲਿਆ। ਇਹ ਨੋਡ ਵਰਕ ਹੈਗਾ, ਕਿੰਨਾ ਕਿਊਟ ਜਿਹਾ ਫਲਾਵਰ ਬਣਿਆ, ਦੇਖੋ ਸੋਹਣਾ ਨਾ?
ਖੜ ਜਾਓ ਜੀ, ਤੁਹਾਡੇ ਫੇਸ ਤੇ ਜ਼ੂਮ ਕਰੀ ਬੈਠਾ ਤਾਂ।
ਉਹ ਹੋਈ ਦਿਖ ਗਈ, ਕਿੰਨਾ ਸੋਹਣਾ ਕੰਮ ਹੈ ਕੁੜੀ ਨੇ, ਮਤਲਬ ਸੋਹਣਾ ਕੀਤਾ।
ਹਾਂ, ਹੋ ਗਿਆ, ਹੋ ਗਿਆ ਜੀ, ਹੋ ਗਿਆ।
ਫਸਟ ਡੇ ਆ ਕੇ ਇੱਕ ਤਾਂ ਇਹਨੇ ਆਹ ਫਲਾਵਰਸ ਬਣਾਏ ਆ, ਫਿਰ ਇਹਨੇ ਆਹ ਵਾਲਾ ਫਲਾਵਰਸ ਵੀ ਬਣਾਇਆ। ਲੀਫ ਵਗੈਰਾ ਵੀ ਇਹਨੇ ਫਸਟ ਟਾਈਮ 'ਚ ਹੀ ਸਹੀ ਬਣਾ ਲਈਆਂ। ਸੋਹਣਾ ਬਣਿਆ ਹੋਇਆ ਕੰਮ। ਤੁਸੀਂ ਵੀ ਜੇ ਕਿਸੇ ਨੇ ਨੋਟ ਵਰਕ ਸਿੱਖਣਾ, ਸਟਿਚਿੰਗ ਸਿੱਖਣੀ ਆ, ਸਿੱਖ ਸਕਦੇ ਹੋਗੇ। ਤੇ well done baby.
Thank you.
Okay ਜੀ। ਮਨਪ੍ਰੀਤ ਨੇ ਆ ਰੋਜ਼ ਬਣਾਇਆ ਸੀਗਾ, ਬੁਲੀਨ ਰੋਜ਼ ਹੈ ਨਾ ਬਾਈ?
ਹੂੰ ਹੂੰ
ਬੁਲੀਨ ਰੋਜ਼ ਬਣਾਇਆ ਸੀ ਬਾਈ। ਮੈਂ ਮਨਪ੍ਰੀਤ ਨੂੰ ਕਿਹਾ, ਮਨਪ੍ਰੀਤ ਆਹ ਨਾ ਆਪਣੇ, ਮੈਂ ਪਹਿਲਾਂ ਵੀ ਦਿਖਾਇਆ ਸੀ ਵਲੌਗ 'ਚ ਵੀ ਆਹ ਆਪਣੇ ਬੱਚੇ ਨੇ ਪਹਿਲੇ ਦਿਨ ਹੀ ਬਣਾ ਲਿਆ, ਸਟਿਚ ਵਗੈਰਾ, ਫਲਾਵਰ ਵਗੈਰਾ ਬਣਾ ਲਏ। ਮੈਂ ਉਹਨੂੰ ਕਿਹਾ ਵੀ ਮਨਪ੍ਰੀਤ ਤੂੰ ਆਹ ਫਰੇਮ ਲੈ ਜੀ ਘਰੇ, ਵੀ ਤੂੰ ਦਿਖਾ ਦੀ ਤੇਰੀ ਸਾਸੂ ਮਾਂ ਨੂੰ ਵੀ ਮੈਂ ਆਹ ਬਣਾ ਲਿਆ ਨਾ। ਇਹ ਕਹਿੰਦੀ ਨਹੀਂ ਵੀਰੇ ਰਹਿਣ ਦੇ। ਫਿਰ ਇਹਨੂੰ ਕਾਰਨ ਪੁੱਛੇ ਵੀ ਨਹੀਂ ਕਿਉਂ, ਮਤਲਬ ਰਹਿਣ ਦੇ ਕਿਉਂ। ਮੈਂ ਕਿਹਾ ਵੀ ਚੱਲ ਤੂੰ ਵੀ ਥੋੜੀ ਤਾਰੀਫ ਲੈ ਲਈ ਘਰਦਿਆਂ ਤੋਂ ਵੀ ਇਹ ਕੰਮ ਸਿੱਖ ਗਈ ਕੁੜੀ ਹੈ ਨਾ ਥੋੜਾ ਬਹੁਤਾ। ਕਹਿੰਦੀ ਨਾ ਮੇਰੀ ਮੰਮੀ ਤਾਂ ਇੰਨੀ ਖਤਰਨਾਕ ਹੈ, ਕਹਿੰਦੀ ਕੋਲੇ ਬਿਠਾ ਲੂਗੀ, ਆਖੂਗੀ ਹੁਣ ਹੁਣ ਬਣਾ ਕੇ ਦਿਖਾ। ਕਹਿੰਦੀ ਫਿਰ ਮੈਨੂੰ ਆਉਂਦਾ ਨਹੀਂ, ਮੈਂ ਬਣਾਉਂਗੀ ਕਿਵੇਂ ਹਨਾ, ਤਾਂ ਕਰਕੇ।
ਹਾਂਜੀ।
ਫਿਰ ਮਨਪ੍ਰੀਤ ਕਹਿੰਦੀ ਮੈਂ ਤਾਂ ਆਹੀ ਆਪਦਾ ਜਿਹੜਾ ਮੈਡਲ ਆਹੀ ਘਰੇ ਲੈ ਕੇ ਜਾਊਂਗੀ, ਆਹੀ ਦਿਖਾਉਂਗੀ, ਮੈਨੂੰ ਹਜੇ ਆਹ ਆਉਂਦਾ। ਤੇ ਬਾਕੀ ਆਪਣਾ ਆਹ ਬਣੀ ਜਾਂਦਾ ਬੁਲੀਅਨ ਰੋਜ਼ ਦੇ ਵਿੱਚ ਇਹ ਵਾਲਾ ਸੂਟ ਰਾਇਲ ਬਲੂ ਤੇ।
ਹਾਂਜੀ।
ਤੇ ਬਾਕੀ ਬਸ ਬਾਈ। ਇਹ ਬਣ ਰਹੀ ਹੈ ਜੀ ਪੱਤੀ ਬੀਬਾ
ਹੁਣ ਦੂਸਰੀ
ਤੁਸੀਂ ਆਰਡਰ ਕਰਾ ਸਕਦੇ ਹੋ ਮਨਪ੍ਰੀਤ ਤੋਂ।
ਮਨਪ੍ਰੀਤ ਕੌਰ। ਹਾਂ, ਮਨਪ੍ਰੀਤ ਨੂੰ ਆਰਡਰ ਕਰ ਸਕਦੇ। ਇਹਨੂੰ ਐ ਨਹੀਂ ਪਤਾ ਲੱਗਦਾ ਵੀ ਡਰਾਇੰਗ ਹੈ ਇੱਧਰ ਟਰੇਸ ਬਣੀ ਹੋਈ ਹੈ, ਸੂਈ ਉਧਰ ਦੀ ਵੀ ਕੱਢ ਲੈਂਦੀ ਹੈ ਜਾ ਕੇ।
ਉਹ ਥੋੜੀ ਜਿਹੀ ਨਿਗਾਹ ਘੱਟ ਨਾ, ਐਨਕ ਨਹੀਂ ਬਣੀ ਦੀ ਸਹੀ।
ਭੈਣ
ਹਾਂ, ਇਹਦੀ ਐਨਕ ਵਾਲਾ ਵੀ ਇੱਕ ਦਿਨ ਸਪੈਸ਼ਲ ਖੁਸ਼ੀ ਆਪਾਂ ਬਲੌਗ ਪਾਉਣਾ। ਇਹਨੇ ਸਾਨੂੰ ਐਨਕ ਪਿੱਛੇ ਬਹੁਤ ਠਿੱਟ ਕੀਤਾ।
ਵੀਰੇ ਮੇਰੇ ਲੱਗੇ ਸੀਗੇ, ਮੈਂ ਤਾਂ ਟਿੱਟ ਕਰਦੀ ਸੀਗੀ।
ਇਹਦਾ ਵਿਚਾਰੀ ਦਾ ਨਾ ਛੱਬੀ ਸੌ ਲੱਗਿਆ, ਫਿਰ ਇਹਨੇ ਮੈਨੂੰ ਲੱਗਦਾ
ਮੇਰੇ
ਬਸ ਆਏ।
ਛੱਬੀ ਸੌ
ਸਿਮਰ ਦੇ ਸਰੋਤਿਓ, ਮੇਰੇ ਬਹੁਤ ਪੈਸੇ ਲੱਗ ਗਏ ਸੀ, ਮੈਂ ਝੱਲ ਨਹੀਂ ਸਕੀ ਉਹ ਪੈਸਾ।
ਇਹਨੇ ਇਹਨੇ ਨਾ ਜੀ ਇੰਨੇ ਕੁ ਮਤਲਬ ਸਾਨੂੰ ਇੰਨਾ ਕੁ ਪਰੇਸ਼ਾਨ ਕੀਤਾ ਉਹ ਐਨਕ ਪਿੱਛੇ। ਸਾਡੇ ਮਤਲਬ ਮੈਨੂੰ ਲੱਗਦਾ ਬੁਟੀਕ 'ਚ ਕੋਈ ਵੀ ਇਹੋ ਜਿਹਾ ਇਨਸਾਨ ਨਹੀਂ ਰਿਹਾ ਹੁਣ ਜਿਹਨੂੰ ਇਹਦੀ ਦੁਖਦਾਈ ਘਟਨਾ ਐਨਕ ਵਾਲੀ ਪਤਾ ਨਹੀਂ।
ਤੁਸੀਂ ਤਾਂ ਭੈਣੇ ਦੂਰੋਂ ਹੱਥ ਜੋੜਦੇ ਹੋ ਵੀ ਸਾਡੇ ਕੋਲ ਐਨਕ ਦਾ ਨਾਂ ਨਾ ਲਈ ਅੱਜ ਆ ਤਾਂ ਗਈ।
ਹਾਂ ਹਾਂ, ਅਸੀਂ ਫਿਰ ਇਹਨੂੰ ਕਹਿੰਦੇ ਹੁੰਦੇ ਵੀ ਤੈਨੂੰ ਮਾਰ ਦਿਆਂਗੇ ਅਸੀਂ ਇਹ ਦੁਬਾਰੇ ਐਨਕ ਦਾ ਨਾਂ ਲੈਣਾ। ਮਸਾਂ ਗੱਲ ਛੱਡੀ ਆ, ਉਹ ਵੀ ਬਸ ਸਾਨੂੰ ਦਾਨ ਕਰਨੀ ਪੈ ਗਈ ਐਨਕ। ਇਹ ਤਾਂ ਦੁਬਾਰੇ ਬਣੀ ਨਹੀਂ ਵਿਚਾਰੀ ਦੀ ਐਨਕ, ਇਹ ਤਾਂ ਫਿਰ ਹੁਣ ਪੁਰਾਣੀਆਂ ਐਨਕਾਂ ਤੇ ਹੀ ਹੈ।
ਮੈਂ ਤਾਂ ਉਹੀ ਹੈ ਵੀਰੇ, ਮੇਰੀ ਤਾਂ ਝਰੀਟਾਂ ਵਾਲੀਆਂ।
ਕੋਈ ਗੱਲ ਨਹੀਂ, ਹੁਣ ਅਸੀਂ ਤੇਰੀ ਸਰਕਾਰੀ ਹਸਪਤਾਲ ਚੋਂ ਲਵਾ ਕੇ ਲਿਆਵਾਂਗੇ।
ਨਾ ਨਾ ਵੀਰੇ, ਉਹ ਤਾਂ ਮੈਂ ਹੁਣ
ਸਰਕਾਰੀ ਹਸਪਤਾਲ ਚ ਫ੍ਰੀ ਲਾਉਂਦੇ ਨਾ।
ਹੂੰ।
ਬੋਲੋ ਭੈਣੇ, ਕੀ ਬੋਲਣਾ ਚਾਹੁੰਦੇ ਹੋ ਤੁਸੀਂ?
ਬੋਲਣਾ ਮੈਂ ਇਹ ਚਾਹੁੰਦੀ ਸੀ ਵੀ ਵੀਰੇ, ਮੇਰੇ ਨਾ ਲਾਈਨਿੰਗ ਆ ਸੂਟ ਦੀ ਪਰਸਨਲ ਆਪਦੀ, ਇਹਨੂੰ ਭਿਉਂਤੀ ਨੂੰ ਤਿੰਨ ਦਿਨ ਹੋ ਗਏ ਤੇ ਮੈਂ ਕੁੜੀਆਂ ਨੂੰ ਨਾ ਕਹਿ ਕੇ ਖੜ ਗਈ ਵੀ ਭੈਣ ਬਣ ਕੇ ਇਹਨੂੰ ਸੁੱਕਣੀ ਪਾ ਦਿਓ, ਸੁੱਕਣੀ ਪਾ ਦਿਓ, ਤੇ ਇਹਦਾ ਵਿਚਾਰੀ ਨੂੰ ਅੱਜ ਫਿਰ ਮੈਨੂੰ ਹੀ ਸੁੱਕਣੀ ਪਾਉਣੀ ਪਊਗੀ।
ਤੇਰਾ ਸੂਟ ਤਾਂ ਜਿਹੜਾ ਟਸ ਮਸ ਹੋ ਜੂ, ਪਰ ਜਿਹੜੀ ਤੇਰੀ ਲਾਈਨਿੰਗ ਆ ਨਾ, ਇਹ ਨਹੀਂ ਹਿਲਦੀ ਹੈਗੀ, ਵੱਧਵੀਂ ਘਟਵੀਂ ਨਹੀਂ ਹੁੰਦੀ ਹੈਗੀ।
ਲਾਈਨਿੰਗ ਨਹੀਂ ਹਲਦੀ ਕਿਉਂਕਿ ਇਹ ਵਿਚਾਰੀ ਬਹੁਤ ਡਿੱਪ ਹੋ ਗਈ। ਇਹਦੇ ਮਤਲਬ ਜਿਹੜੇ ਕੋਈ ਕਹਿੰਦੇ ਹੁੰਦੇ ਨਾ ਵੀ ਓਵਰਨਾਈਟ ਡਿੱਪ ਕਰਕੇ ਫਿਰ ਸੂਟ ਸਟਿਚ ਕਰੋ, ਫਿਰ ਲਾਈਨਿੰਗ ਨੂੰ ਕੁਝ ਨਹੀਂ ਹੁੰਦਾ, ਇਹਨੂੰ ਤਾਂ ਮਤਲਬ ਦੋ ਤਿੰਨ ਨਾਈਟਾਂ ਓਵਰ ਹੋ ਗਈਆਂ,
ਬਾਲੀਆਂ ਹੀ ਹੋ ਗਈਆਂ।
ਇਹ ਵਿਚਾਰੀ ਡਿੱਪ ਹੀ ਪਈ ਆ। ਤੇ ਹੁਣ ਫਿਰ ਉਹਨਾਂ ਨੂੰ ਮੈਂ ਹੀ ਸੁੱਕਣੀ ਪਾਉਂ।
ਓਕੇ ਜੀ, ਪਾਓ ਫਿਰ।
ਹੋ ਭੈਣੇ, ਪਾਉਣੀ ਪਊਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ ਮਾਸਟਰ ਜੀ, ਲੱਗ ਗਿਆ।
Okay okay okay.
ਇਹਨੂੰ ਕਹਿੰਦੇ ਹੁੰਦੇ ਆ ਸੂਟ ਤੇ ਸੂਟ ਅੱਡੇ ਤੇ ਲਾਉਣਾ। ਮਾਸਟਰ ਜੀ, ਤੁਸੀਂ ਕੀ ਕਹਿੰਦੇ ਹੁੰਦੇ ਉਹਨੂੰ? ਸੂਟ ਟਾਂਕਣਾ।
हाँ, सूट टाकने का है, फिर तानने का है, फिर छापने का है,
ਹਾਂਜੀ ਹਾਂਜੀ, फिर छापने का है, फिर बनने का है, फिर इसके बाद सूट बनेगा, इस पे Handwork होगा।
फिर बनने का है। ओके, फिर आप भरोगी, फिर आप सही भरोगे।
हाँ जी, फिर हम सुई भरेंगे। ट्रेसिंग हो चुकी है इस डिजाइन की। ਸੌਰੀ, ਆਪਾਂ ਪੰਜਾਬੀ ਚ ਆਉਂਦੇ ਹਾਂ। ਇਹ ਵਾਲਾ ਸੂਟ ਹੈ ਆਪਣਾ ਮੈਰੂਨ ਕਲਰ ਦਾ, ਇਹਦੇ ਤੇ ਆਪਾਂ Handwork ਕਰਨਾ ਅੱਜ। ਇਹ ਮੇਰੇ ਫੋਰਨ ਤੋਂ ਭੈਣ ਨੇਗੇ, ਉਹਨਾਂ ਦਾ ਸੂਟ ਹੈਗਾ ਤੇ ਉਹਦੀ ਟਰੇਸ ਬਣ ਚੁੱਕੀ ਆ ਨੈਕ ਦੀ, ਪਲੱਸ ਸੂਟ 'ਚ ਬੂਟਾ ਹੈ ਤੇ ਆਪਣੇ ਬਾਜੂ ਤੇ ਕੰਮ ਆਉਣਾ, ਦੁਪੱਟੇ ਤੇ ਸੇਮ ਕੰਮ ਆਉਣਾ। ਇਹ ਬਣ ਕੇ ਸੂਟ ਬਹੁਤ ਸੋਹਣਾ ਬਣੂਗਾ, ਆਪਾਂ ਤੁਹਾਨੂੰ ਲੁੱਕ ਦਿਖਾਵਾਂਗੇ ਪ੍ਰੋਪਰ। ਜਿਹੜਾ ਆਪਣਾ ਕੱਲ ਸੂਟ ਬਣਿਆ ਸੀ ਰੈੱਡ ਕਲਰ ਦਾ, ਜਿਹੜਾ ਕਿ ਅਸੀਂ ਲਗਾਇਆ ਸੀ ਕੱਲ, ਸ਼ਾਰਟ ਪਾਇਆ ਸੀ ਮਨਪ੍ਰੀਤ ਆਪਾਂ ਨਾ, ਉਹਦੇ ਵਿੱਚ ਉਹ ਕਰਿਆ ਸੀ। ਕੱਲ ਆਪਾਂ ਇਹ ਲਾਇਆ ਸੀ ਜੀ ਸੂਟ। ਇਹ ਵਾਲਾ ਸੂਟ ਆਪਣਾ ਬਣ ਗਿਆ, ਤੁਸੀਂ ਦੇਖੋ ਇਹਦੇ ਤੇ ਬਹੁਤ ਸੋਹਣਾ ਕੰਮ ਹੋਇਆ। ਜਿੱਦਾਂ ਕਿ ਕਿਸੇ ਨੂੰ ਗਰਲਿਸ਼ ਸੂਟ ਪਸੰਦ ਹੁੰਦੇ, ਜ਼ਿਆਦਾ ਹੈਵੀ ਕੰਮ ਨਹੀਂ ਪਸੰਦ ਹੁੰਦਾ, ਤਾਂ ਦੇਖੋ ਕਿੰਨਾ ਸੋਹਣਾ ਬਣਿਆ। ਆਪਾਂ ਇਹ ਤੇ ਸਿੱਪੀ ਲਗਾਈ ਹੋਈ ਆ। ਉਧਰੋਂ ਪੂਰਾ ਜ਼ੋਰ ਲੱਗਿਆ ਹੋਇਆ ਆਰਿਫ ਤੇ ਮਾਸਟਰ ਦਾ ਸੂਟ ਨੂੰ ਅੱਡੇ ਤੇ ਲਾਉਣ ਦਾ, ਤੇ ਉਧਰੋਂ ਉਹਨਾਂ ਦਾ ਨਾਲ ਨਾਲ ਫੋਨ ਤੇ ਗੱਲ ਚੱਲ ਰਹੀ ਹੈਗੀ, ਤਾਂ ਫਿਰ ਉਹ ਵਿੱਚ ਥੋੜਾ ਜਿਹਾ ਮੇਰਾ ਵੀ ਰੌਲਾ ਜਿਹਾ ਪਈ ਜਾਂਦਾ। ਇਹ ਦੇਖੋ ਬਹੁਤ ਸੋਹਣਾ ਬਣਿਆ। ਇਹਨੂੰ ਨਾ ਇੱਕ ਮਤਲਬ ਸਿੱਪੀ ਦੀ ਇਹ ਨਾ ਇੱਕ ਡਿਫਰੈਂਟ ਟਾਈਪ ਆ। ਇੱਕ ਤਾਂ ਸਿੱਪੀ ਹੁੰਦੀ ਹੈ ਬਿਲਕੁਲ ਸਟੇਟ ਵਾਲੀ, ਇਹਨੂੰ ਕਹਿੰਦੇ ਆ ਕਟੋਰੀ ਵਾਲੀ ਸਿੱਪੀ, ਹੈ ਨਾ ਮਾਸਟਰ ਜੀ?
ਓਕੇ।
क्या?
ਕਟੋਰੀ ਸਿੱਪੀ ਹੈ ਨਾ ਇਹ?
हाँ, ये कटोरी है।
ਹਾਂ, ਇੱਕ ਕਟੋਰੀ ਆ, ਇੱਕ ਫਰਾਂਸ ਕੱਟ, ਇੱਕ master plain plain ਟਿੱਕੀ, ਪਲੇਨ ਟਿੱਕੀ, ਹਾਂ ਗੋਲਡਨ ਟਿੱਕੀ।
एक आती है फ्रांस कट, plain plain टिकी आती है, सिप्पी गोल्डन।
ਇੱਕ ਪਲੇਨ ਆਉਂਦੀ ਆ। ਪਲੇਨ ਦੇ ਵਿੱਚ ਤਾਂ ਇਹਨੇ ਲੁੱਕ ਵਾਈਜ਼ ਇੰਨਾ ਮਤਲਬ ਅੱਛਾ ਨਹੀਂ ਬਣਨਾ ਸੀ। ਤੇ ਹੁਣ ਮੇਰੀ ਚਾਹ ਵੀ ਬਣ ਕੇ ਆ ਗਈ, ਤਾਂ ਆਪਾਂ ਚਾਹ ਪੀਵਾਂਗੇ। ਚਾਹ ਪੀਣ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਾਂਗੇ। ਮਨਪ੍ਰੀਤ ਜੀ, ਇਧਰ ਧਿਆਨ ਦਿਓ ਮਾੜਾ ਮਾੜਾ ਅੱਡੇ ਤੇ, ਇਹ ਉਹ ਮੇਖ ਨੀਚੇ ਚਲੀ ਗਈ।
लगाओ समय। ओके,
ਹਾਂ, ਹੁਣ ਸੂਟ ਆ ਜਿਹੜਾ ਆਪਣਾ ਲੱਗ ਗਿਆ, ਸਫਲ ਹੋ ਗਿਆ, ਉਹਨੂੰ ਆਪਾਂ ਲਾਉਣ ਚ ਕਾਮਯਾਬ ਹੋ ਗਏ। ਚਾਹ ਹਜੇ ਗਰਮ ਹੈ, ਫਿਰ ਆਪਾਂ ਚਾਹ ਪੀ ਕੇ ਉਹਦੀ ਨਵਾਂ ਟ੍ਰੇਸਿੰਗ ਕਰਕੇ ਆ ਰਹੇ। ਮਾਸਟਰ ਜੀ, ਪੇਪਰ ਇਹਦਾ।
हाँ जी, हाँ जी, हाँ, thank you.
Welcome master ਜੀ।
ਤੇ ਇਹਦੇ ਤੇ ਆਹ ਵਾਲੀ ਸਿੱਪੀ ਲੱਗੀ ਲੱਗੀ ਹੋਈ ਹੈ ਜੀ, ਆਪਣੀ ਕਟੋਰੀ ਵਾਲੀ, ਸਿੰਪਲ ਨਹੀਂ ਲੱਗੀ।
ਹਾਂਜੀ, ਇਹ ਤੁਸੀਂ ਦੱਸਤਾ ਜੀ, ਅੱਗੇ ਹੋਰ ਵਧੋਗੇ?
ਦੱਸਤਾ ਹੀ ਆਪਾਂ।
ਹਾਂਜੀ।
ਹਾਂਜੀ, ਇਹ ਵਾਲਾ ਸੂਟ ਆਪਣਾ ਬਣ ਗਿਆ ਜੀ। ਇਹਦਾ ਦੁਪੱਟਾ ਹਜੇ ਪੈਂਡਿੰਗ ਹੈ। ਇਹਦੇ ਫੋਰ ਸਾਈਡ ਦੁਪੱਟੇ ਤੇ ਵੀ ਕੰਮ ਕਰਨਾ, ਜਿੱਦਾਂ ਆਹ ਵਾਲਾ ਬਾਰਡਰ ਬਣਿਆ ਹੋਇਆ ਨਾ, ਇਹ ਵਾਲਾ ਸੇਮ ਦੁਪੱਟੇ ਤੇ ਵੀ ਬਣਨਾ। ਇਹ ਦੁਪੱਟਾ ਡਾਈ ਹੋ ਰਿਹਾ। ਤੇ ਉਸ ਤੋਂ ਬਾਅਦ ਮਹਿਰੂਨ ਲੱਗ ਗਿਆ, ਮਹਿਰੂਨ ਤੋਂ ਬਾਅਦ ਯੈਲੋ ਲਾਉਣਾ। ਇੱਕ ਸੱਚ ਥੋੜੀ ਜਿਹੀ ਸਟਿਚਿੰਗ ਦੇ ਵਿੱਚ ਆਪਾਂ ਸਟਿਚ ਕਰ ਰਹੇ ਸੀਗੇ ਸੂਟ, ਤਾਂ ਪਹਿਲਾਂ ਤਾਂ ਕਸਟਮਰ ਕਹਿੰਦੇ ਸਾਨੂੰ ਬਾਜੂ ਤੁਸੀਂ ਬਾਰਾਂ ਇੰਚ ਕਰ ਦਿਓ, ਫਿਰ ਉਹ ਕਹਿੰਦੇ ਵੀ ਸਾਨੂੰ ਹੁਣ ਓਪਨ ਬਾਜੂ ਚਾਹੀਦੀ ਆ, ਤਾਂ ਫਿਰ ਆਪਾਂ ਥੋੜਾ ਜਿਹਾ ਬਾਜੂ ਦਾ ਵੀ ਕੰਮ ਵਧਾਉਣਾ ਜੀ, ਤੇ ਬਾਜੂ ਦੇ ਨਾਲ ਐਡਜਸਟ ਕਰ ਰਹੇ ਕੰਮ। ਆਪਦੇ ਕਾਰੀਗਰ ਹੋਣ ਦਾ ਇਹ ਫਾਇਦਾ ਹੁੰਦਾ ਵੀ ਤੁਸੀਂ ਔਨ ਟਾਈਮ ਵੀ ਕੋਈ ਚੀਜ਼ ਹੈ ਜਿਹੜੀ ਉਹ ਕਰ ਸਕਦੇ ਹੋ। ਕਈ ਵਾਰੀ ਚਲੋ ਸਟਿਚਿੰਗ ਦੇ ਵਿੱਚ ਕੋਈ ਪ੍ਰੋਬਲਮ ਆ ਜੇ ਆਪਾਂ ਨੂੰ ਹਨਾ, ਜਾਂ ਵੈਸੇ ਵੀ ਚਲੋ ਕਸਟਮਰ ਕਹਿ ਦਿੰਦਾ, ਥੋੜਾ ਕਦੇ ਮਾਈਂਡ ਚੇਂਜ ਹੋ ਜਾਂਦਾ ਬੰਦੇ ਦਾ ਕਿ ਆਪਾਂ ਡਿਜ਼ਾਈਨਿੰਗ ਚੇਂਜ ਕਰਨੀ ਆ ਜਾਂ ਇਹਦੇ ਵਿੱਚ ਕੁਝ ਵਧਾਉਣਾ ਘਟਾਉਣਾ, ਤਾਂ ਆਪਾਂ ਕਰ ਸਕਦੇ ਆ। ਹੁਣ ਜੇ ਮੇਰੇ ਆਪਦੇ ਕਾਰੀਗਰ ਮੇਰੇ ਕੋਲੇ ਨਾ ਹੁੰਦੇ ਤਾਂ ਫਿਰ ਇਹਦੇ ਕੋਲੇ ਇਹਦਾ ਮੇਰੇ ਕੋਲੇ ਸੋਲੂਸ਼ਨ ਨਹੀਂ ਹੋਣਾ ਸੀ ਨਾ, ਮੈਂ ਕਿਸੇ ਹੋਰ ਨੂੰ ਫੜਾਉਂਦੀ, ਫਿਰ ਉਹ ਤੋਂ ਫੜ ਕੇ ਲਿਆਉਂਦੀ, ਉਹਦੇ ਵਿੱਚ ਮੇਰਾ ਟਾਈਮ ਵੇਸਟ ਹੁੰਦਾ। ਤਾਂ ਆਪਣੇ ਕਾਰੀਗਰ ਹੋਣ ਦਾ ਇਹੀ ਫਾਇਦਾ ਵੀ ਇਹਨੂੰ ਮੈਂ ਹੁਣ ਸੈੱਟ ਕਰਕੇ ਆਪਾਂ ਇਹਨੂੰ ਸਟਿਚ ਕਰਕੇ ਕਸਟਮਰ ਨੂੰ ਸ਼ਾਮ ਤੱਕ ਦੇ ਦਿਆਂਗੇ, ਠੀਕ ਹੈ ਜੀ।
ਓਕੇ ਜੀ।
ਤੇ ਬਾਕੀ ਚਲੋ ਹੁਣ ਆਪਾਂ ਫਿਰ ਮਹਿਰੂਨ ਸੂਟ ਲਾਉਣੇ ਆ, ਫਿਰ ਇਹਦੀ ਵੀਡੀਓਜ਼ ਤੁਹਾਨੂੰ ਆਪਾਂ ਇੰਸਟਾ ਤੇ ਵੀ ਪਾਵਾਂਗੇ, ਸਾਰੇ ਕਿਤੇ ਦੇਖਣ ਨੂੰ ਮਿਲ ਜੂਗੀ। ਤੇ ਮੇਰੇ ਵਲੌਗਸ ਦੇ ਵਿੱਚ ਖਾਸ ਤੌਰ ਤੇ ਮੈਂ ਆਪਦਾ ਕੰਮ ਹੀ ਦਿਖਾਉਣੀ ਹੁੰਦੀ ਹਾਂ, ਕਿਉਂਕਿ ਮੈਂ ਇਹੀ ਕੰਮ ਕਰਦੀ ਹਾਂ। ਤੇ ਬਾਕੀ ਆਪਾਂ ਸੋਚਾਂਗੇ, ਮੈਂ ਸੋਚ ਰਹੀ ਹਾਂ ਵੀ ਇਸ ਵਾਰ ਮੇਰਾ ਜਿਹੜਾ ਬਰਥਡੇ ਦਾ ਵਲੌਗ ਹੈ ਮੈਂ ਉਹ ਕੰਪਲੀਟਲੀ ਪਾਉਂਗੀ। ਪੰਜ ਨਵੰਬਰ ਨੂੰ ਮੇਰਾ ਬਰਥਡੇ ਆ, ਤਾਂ ਮੈਂ ਉਹ ਟਰਾਈ ਕਰੂੰਗੀ ਫਸਟ ਟਾਈਮ ਵੱਡਾ ਵਲੌਗ ਪਾਉਣ ਦੀ। ਤਾਂ ਉਹਦੇ ਵਿੱਚ ਮੈਂ ਤੁਹਾਨੂੰ ਸਾਰਾ ਆਪਦਾ, ਮੈਂ ਜਾਣਾ ਕਿਤੇ ਘੁੰਮਣ, ਤਾਂ ਮੈਂ ਤੁਹਾਨੂੰ ਉਹ ਸਾਰਾ ਆਪਣਾ ਦਿਖਾਉਂਗੀ, ਤੇ ਤੁਸੀਂ ਦੇਖਿਓ ਜ਼ਰੂਰ।
ਓਕੇ।
ਤੇ thank you ਜੀ। ਤੇ ਮੇਰੇ ਪੇਜ ਨੂੰ ਵੀ ਫੋਲੋ ਕਰ ਲਿਓ, ਮੇਰੇ YouTube channel ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you. ਜੇ ਮੇਰੇ ਤੋਂ ਕੋਈ ਕਮੀ ਰਹਿ ਜਾਂਦੀ ਹੈ ਤਾਂ ਉਹਦੇ ਲਈ ਸੌਰੀ ਹੈ, ਕਿਉਂਕਿ ਮੈਨੂੰ ਇੰਨਾ ਐਕਸਪੀਰੀਅੰਸ ਹਜੇ ਹੈ ਨਹੀਂਗਾ ਵਲੌਗਿੰਗ ਦਾ। ਤਾਂ ਆਪਾਂ ਜਿੰਨਾ ਕੁ ਮੈਂ ਟਰਾਈ ਕਰਦੀ ਹੁੰਦੀ ਹਾਂ ਵੀ ਮੇਰਾ ਬੈਸਟ ਹੋਵੇ, ਤਾਂ ਜੇ ਕੋਈ ਕਮੀ ਆ ਤਾਂ ਉਹਦੇ ਲਈ ਸੌਰੀ ਆ। ਤੇ ਚਲੋ ਸਤਿ ਸ਼੍ਰੀ ਅਕਾਲ ਜੀ।
ਜੇ ਕੋਈ ਕਮੀ ਲੱਗੀ ਕਮੈਂਟ ਜ਼ਰੂਰ ਕਰਨਾ।
ਹਾਂਜੀ, ਕਮੈਂਟ ਜ਼ਰੂਰ ਕਰ ਦਿਓ ਜੇ ਕੋਈ ਕਮੀ ਲੱਗੀ, ਕਿਉਂਕਿ ਥੋੜਾ ਜਿਹਾ ਚਲੋ ਸੁਧਾਰਾਂਗੇ ਅਗਲੀ ਵਾਰੀ, ਆਪਾਂ ਉਹ ਚੀਜ਼ ਨਹੀਂ ਕਰਦੇ।
ਹੂੰ, ਅਸੀਂ ਉਹਨੂੰ ਸੁਧਾਰਾਂਗੇ ਨਾ ਥੋੜਾ ਜਿਹਾ।
ਕਿਸੇ ਵੀ ਚੀਜ਼ 'ਚ ਜਦੋਂ ਬੰਦਾ ਨਵਾਂ ਹੁੰਦਾ ਤਾਂ ਉਹਦੇ ਤੋਂ ਗਲਤੀਆਂ ਹੋ ਹੀ ਜਾਂਦੀਆਂ ਨੇ, ਹੋ ਜਾਂਦੀਆਂ ਨੇ, ਤੇ ਉਹ ਸਾਡੇ ਤੋਂ ਵੀ ਹੋ ਜਾਂਦੀਆਂ ਨੇ, ਸਾਡੇ ਤੋਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੀ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ। ਬਹੁਤ ਜੀ, ਬਹੁਤ ਜ਼ਿਆਦਾ, ਹਾਂਜੀ ਹਾਂਜੀ।
ਫਿਰ ਆਪਾਂ ਟਰਾਈ ਕਰਾਂਗੇ ਵੀ ਨਾ ਹੋਣ। ਤੇ ਤੁਸੀਂ ਸਾਰੇ ਜਾਣੇ ਪਲੀਜ਼ ਮੈਨੂੰ ਫੋਲੋ। ਬਸ ਇਹਨੂੰ ਵਧਾ ਕੇ ਮਾਸਟਰ ਜੀ ਫਿਰ ਆਹ ਵਾਲੀਆਂ ਬੂਟੀਆਂ ਪਾ ਦਿਓ, ਕਿਉਂਕਿ ਇਹ ਛੋਟਾ ਪੀਸ ਆ, ਇਹਨੂੰ ਆਪਾਂ ਅੱਡੇ ਤੇ ਤਾਂ ਲਗਾ ਨਹੀਂ ਸਕਦੇ, ਇਦਾਂ ਹੀ ਕਰਨਾ ਪੈਂਦਾ। ਜਾਂ ਮਾਸਟਰ ਜੀ ਉਹ ਫਰੇਮ ਹਨਾ, ਉਹ ਫਰੇਮ ਛੋਟੇ ਫਰੇਮ 'ਚ ਵੀ ਨਹੀਂ ਇਹ ਲੱਗਦਾ।
नहीं।
ਇਹਦੇ ਵਿੱਚ ਹੁਣ ਥੋੜਾ ਜਿਹਾ ਕੰਮ ਵਧਾ ਕੇ ਆ ਬੂਟੀਆਂ ਪਾ ਦਿਆਂਗੇ ਆਹ ਵਾਲੀਆਂ। ਨਾ ਤਾਂ ਇਹ ਫਰੇਮ 'ਚ ਲੱਗ ਸਕਦਾ ਤੇ ਨਾ ਹੀ ਇਹ ਅੱਡੇ 'ਤੇ ਲੱਗ ਸਕਦਾ।